ਸਤਿ ਸ਼੍ਰੀ ਅਕਾਲ ਅਤੇ ਲੋਹੜੀ ਦੀਆਂ ਲੱਖ-ਲੱਖ ਵਧਾਈਆਂ। ਅੱਜ ਜਦੋਂ ਅਸੀਂ ਲੋਹੜੀ ਦੀ ਪਵਿੱਤਰ ਅੱਗ ਬਾਲਦੇ ਹਾਂ, ਤਾਂ ਯਾਦ ਰੱਖੋ ਕਿ ਇਹ ਸਿਰਫ ਰਿਵਾਜ ਨਹੀਂ ਹੈ। ਜਿਵੇਂ ਅਸੀਂ ਅੱਗ ਵਿੱਚ ਤਿਲ ਅਤੇ ਫੁੱਲੇ ਪਾਉਂਦੇ ਹਾਂ, ਆਓ ਅੱਜ ਅਸੀਂ ਆਪਣੇ ਅੰਦਰਲੇ ਡਰ ਅਤੇ ਨਸ਼ੇ ਦੇ ਵਿਕਾਰਾਂ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਸਮਰਪਣ ਕਰੀਏ। ਜਦੋਂ ਅਸੀਂ ਆਪਣੀ ਹਉਮੈ ਨੂੰ ਇਸ ਪਵਿੱਤਰ ਅੱਗ ਵਿੱਚ ਸਵਾਹ ਕਰ ਦਿੰਦੇ ਹਾਂ, ਉਦੋਂ ਹੀ ਸਾਡੀ ਅਸਲ ਜਿੱਤ ਹੁੰਦੀ ਹੈ। ਆਓ ਅੱਜ ਦੇ ਵਿਚਾਰ ਜਿੱਤਣ ਲਈ ਸਮਰਪਣ ਨੂੰ ਗੁਰੂ ਜੀ ਦੀ ਰੂਹਾਨੀ ਆਵਾਜ਼ ਵਿੱਚ ਸਰਵਣ ਕਰੀਏ।
ਸਿਰਫ ਅੱਜ ਦੇ ਲਈ ਜਨਵਰੀ ਤੇਰਾਂ, ਜਿੱਤਣ ਲਈ ਸਮਰਪਣ। ਨਸ਼ਈ ਦੀ ਮਦਦ ਤਦੇ ਹੀ ਸ਼ੁਰੂ ਹੋ ਪਾਉਂਦੀ ਹੈ ਜਦ ਅਸੀਂ ਹਰ ਤਰੀਕੇ ਨਾਲ ਆਪਣੀ ਪੂਰੀ ਹਾਰ ਮੰਨਣ ਦੇ ਯੋਗ ਹੋ ਜਾਂਦੇ ਹਾਂ। ਮੁਕੰਮਲ ਹਾਰ, ਇਹ ਕੀ ਧਾਰਨਾ ਹੈ? ਇਸ ਦਾ ਮਤਲਬ ਹੈ ਸਮਰਪਣ, ਸਮਰਪਣ, ਪੂਰੀ ਤਰ੍ਹਾਂ ਮੈਦਾਨ ਛੱਡ ਦੇਣਾ, ਬਿਨਾਂ ਕਿਸੇ ਸ਼ਰਤ ਦੇ ਇੱਕਦਮ ਮੈਦਾਨ ਚੋਂ ਹਟ ਜਾਣਾ, ਆਪਣੇ ਹੱਥ ਖੜ੍ਹੇ ਕਰ ਦੇਣਾ ਅਤੇ ਲੜਾਈ ਦੇ ਮੈਦਾਨ ਚੋਂ ਚਲੇ ਜਾਣਾ। ਹੋ ਸਕਦਾ ਹੈ ਕਿ ਆਪਣੀ ਪਹਿਲੀ ਬੈਠਕ ਵਿੱਚ ਹੀ ਆਪਣੇ ਹੱਥ ਖੜ੍ਹੇ ਕਰਨੇ ਪੈ ਜਾਣ ਅਤੇ ਮੰਨਣਾ ਪੈ ਜਾਵੇ ਕਿ ਅਸੀਂ ਨਸ਼ਈ ਹਾਂ। ਅਸੀਂ ਇਹ ਕਿੱਦਾਂ ਜਾਣ ਪਾਵਾਂਗੇ ਕਿ ਅਸੀਂ ਪਹਿਲਾ ਕਦਮ ਚੱਕ ਲਿਆ ਹੈ ਜੋ ਸਾਨੂੰ ਨਸ਼ਾ ਮੁਕਤ ਜ਼ਿੰਦਗੀ ਜਿਉਣ ਦੇ ਰਾਹ ਵੱਲ ਅੱਗੇ ਲੈ ਜਾਵੇਗਾ? ਅਸੀਂ ਜਾਣਦੇ ਹਾਂ, ਕਿਉਂਕਿ ਜੇਕਰ ਇੱਕ ਵਾਰ ਇਹ ਵੱਡਾ ਕਦਮ ਚੱਕ ਲਿਆ ਤਾਂ ਅਸੀਂ ਫਿਰ ਕਦੇ ਵੀ ਨਸ਼ਾ ਨਹੀਂ ਕਰਾਂਗੇ। ਅੱਜ ਤਾਂ ਬਿਲਕੁਲ ਨਹੀਂ। ਇਹੀ ਗੱਲ ਹੈ, ਪਰ ਇਹ ਗੱਲ ਇੰਨੀ ਸੌਖੀ ਵੀ ਨਹੀਂ ਹੈ, ਪਰ ਇਹ ਸਧਾਰਨ ਜ਼ਰੂਰ ਹੈ। ਅਸੀਂ ਪਹਿਲੇ ਕਦਮ ਤੇ ਕੰਮ ਕਰਦੇ ਹਾਂ। ਅਸੀਂ ਸਵੀਕਾਰ ਕਰਦੇ ਹਾਂ ਕਿ ਹਾਂ, ਅਸੀਂ ਨਸ਼ਈ ਹਾਂ। ਇੱਕ ਹੀ ਬਹੁਤ ਹੈ ਅਤੇ ਹਜ਼ਾਰ ਵੀ ਘੱਟ ਹਨ। ਇਸ ਗੱਲ ਨੂੰ ਅਸੀਂ ਆਪਣੇ ਲਈ ਕਈ ਵਾਰ ਸਾਬਤ ਕਰ ਚੁੱਕੇ ਹਾਂ। ਅਸੀਂ ਮੰਨਦੇ ਹਾਂ ਕਿ ਅਸੀਂ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਵਰਤੋਂ ਨਹੀਂ ਕਰ ਸਕਦੇ। ਅਸੀਂ ਇਸ ਨੂੰ ਮੰਨਦੇ ਹਾਂ। ਅਸੀਂ ਉੱਚੀ ਆਵਾਜ਼ ਵਿੱਚ ਇਹੋ ਜਿਹਾ ਕਹਿ ਸਕਦੇ ਹਾਂ ਜੇਕਰ ਇਹ ਜ਼ਰੂਰੀ ਵੀ ਹੋਵੇ।
ਅਸੀਂ ਆਪਣੇ ਰੋਜ਼ਾਨਾ ਕਾਰਜ ਸ਼ੁਰੂ ਹੁੰਦੇ ਹੀ ਪਹਿਲਾ ਕਦਮ ਚੁੱਕਦੇ ਹਾਂ। ਇੱਕ ਦਿਨ ਦੇ ਲਈ ਇਸ ਪਹਿਲੇ ਕਦਮ ਤੇ ਚੱਲਦੇ ਹਾਂ। ਇਹੀ ਮੰਨਣਾ ਹੀ ਸਾਨੂੰ ਸਿਰਫ ਅੱਜ ਦੇ ਲਈ ਬਾਰ-ਬਾਰ ਦੀ ਸਾਡੀ ਅਮਲ ਦੀ ਲੋੜ ਤੋਂ ਸਾਨੂੰ ਆਜ਼ਾਦ ਕਰ ਦਿੰਦਾ ਹੈ। ਅਸੀਂ ਇਸ ਬਿਮਾਰੀ ਦੇ ਸਾਹਮਣੇ ਆਪਣੇ ਹਥਿਆਰ ਸਿੱਟ ਚੁੱਕੇ ਹਾਂ, ਆਪਣੇ ਹੱਥ ਖੜ੍ਹੇ ਕਰ ਦਿੱਤੇ ਹਨ, ਅਸੀਂ ਮੈਦਾਨ ਛੱਡ ਗਏ ਹਾਂ, ਪਰ ਇਹ ਇਸ ਸਮਰਪਣ ਵਿੱਚ ਵੀ ਸਾਡੀ ਜਿੱਤ ਹੀ ਹੋਈ ਹੈ। ਅਤੇ ਐਨਏ ਦੇ ਪ੍ਰੋਗਰਾਮ ਦੇ ਇਸ ਪਹਿਲੇ ਕਦਮ ਦਾ ਇਹੀ ਤਾਂ ਵਿਰੋਧੀ ਮੱਤ ਹੈ। ਅਸੀਂ ਜਿੱਤਣ ਦੇ ਲਈ ਸਮਰਪਣ ਕਰ ਦਿੰਦੇ ਹਾਂ ਅਤੇ ਇਸ ਸਮਰਪਣ ਵਿੱਚ ਹੀ ਅਸੀਂ ਇੱਕ ਇਹੋ ਜਿਹੀ ਵੱਡੀ ਸ਼ਕਤੀ ਦਾ ਫਾਇਦਾ ਹਾਸਲ ਕਰਦੇ ਹਾਂ ਜਿਸ ਦੀ ਸੰਭਾਵਨਾ ਦੇ ਬਾਰੇ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਸਿਰਫ ਅੱਜ ਦੇ ਲਈ ਮੈਂ ਮੰਨਦਾ ਹਾਂ ਕਿ ਮੈਂ ਆਪਣੇ ਅਮਲ ਅੱਗੇ ਸ਼ਕਤੀਹੀਨ ਹਾਂ। ਮੈਂ ਜਿੱਤਣ ਦੇ ਲਈ ਸਮਰਪਣ ਕਰਾਂਗਾ। ਸ਼ੁਭ ਦਿਨ।